ਜੀ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਪਿੰਡ ਕਾਲੇ ਵਾਲੇ ਤੋਂ ਆਏ ਹਾਂ ਭਾਜੀ।
ਓਕੇ, ਕਿਆ ਲੈਣ ਆਏ ਸੀਗੇ ਤੁਸੀਂ?
ਅਸੀਂ ਪੈਂਟ ਕੋਟ ਦੇਖਣ ਆਏ ਸੀ।
ਅੱਛਾ ਜੀ, ਕੱਪੜਾ ਕਿੱਦਾਂ ਦਾ ਲੱਗਿਆ ਤੁਹਾਨੂੰ?
ਕੱਪੜਾ ਬਹੁਤ ਵਧੀਆ ਲੱਗਿਆ ਸੀ, ਹੋਰ ਵੀ ਕਈ ਜਗ੍ਹਾ ਟਰਾਈ ਕੀਤਾ।
ਅੱਛਾ ਜੀ।
ਤੇ ਉੱਥੇ ਕੱਪੜਾ ਹਲਕਾ ਸੀ, ਬੇਸ਼ੱਕ ਰੇਟ ਘੱਟ ਸੀ।
ਓਕੇ, ਆਪਣਾ ਜਿਹੜਾ ਕੱਪੜਾ ਸਾਰਾ ਇੱਕ ਨੰਬਰ ਕੁਆਲਿਟੀ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆਪਾਂ ਬਣਾਉਂਦੇ ਆ। ਜਿਹੜਾ ਅੰਦਰ ਵੀ ਆਪਣਾ ਕੱਪੜਾ ਹੈ, ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ, ਸਾਰਾ ਪਲੇਨ ਫੈਬਰਿਕ ਲੱਗਿਆ ਹੋਇਆ ਇਹਦੇ ਵਿੱਚ। ਜਿਹੜਾ ਪ੍ਰਿੰਟ ਵਾਲਾ ਆਉਂਦਾ, ਹਲਕਾ ਕੱਪੜਾ ਲੱਗਿਆ ਹੋਇਆ ਹੁੰਦਾ, ਉਹ ਨਹੀਂ ਆਪਾਂ ਵੇਚਦੇ। ਤੁਹਾਨੂੰ ਕਿੰਨੇ ਦਾ ਦਿਆ ਇਹ ਏਕੇ ਵਾਲਿਆਂ ਨੇ?
ਇਹ ਸਾਨੂੰ ਦਿਆ ਜੀ 1500 ਰੁਪਏ ਦਾ।
ਅੱਛਾ ਜੀ।
ਤੇ ਕੁਆਲਿਟੀ ਇੱਕ ਨੰਬਰ ਹੈ ਜੀ।
ਕੁਆਲਿਟੀ ਇੱਕ ਨੰਬਰ ਹੈ ਜੀ।
ਕੁਆਲਿਟੀ ਇੱਕ ਨੰਬਰ ਹੈ ਜੀ।
ਹੋਰ ਗਾਹਕਾਂ ਨੂੰ ਕਿਆ ਕਹਿਣਾ ਚਾਹੋਗੇ ਤੁਸੀਂ?
ਹੋਰ ਗਾਹਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਇੱਕ ਵਾਰੀ ਆ ਕੇ ਜ਼ਰੂਰ ਚੈੱਕ ਕਰੋ।
ਸੂਟ ਵੀ ਕਦੇ ਲਏ?
ਹਾਂਜੀ, ਸੂਟ ਵੀ ਲਏ ਨੇ ਅਸੀਂ ਆਪਣੇ ਘਰਦਿਆਂ ਲਈ, ਸੂਟ ਵੀ ਬਹੁਤ ਵਧੀਆ ਨੇ ਜੀ।
ਸੂਟਾਂ ਦੇ ਰੇਟ ਕਿਹੋ ਜਿਹੇ ਆ?
ਰੇਟ ਬਿਲਕੁਲ ਜੈਨੂਅਨ ਨੇ ਜੀ, ਕੋਈ
ਲੋ ਫਿਰ ਤੁਹਾਨੂੰ ਆਪਾਂ ਕਸਟਮਰ ਦਾ ਰਿਵਿਊ ਵੀ ਚੈੱਕ ਕਰਾਤਾ। ਇਹ ਤੋਂ ਇਲਾਵਾ ਹੁਣ ਤੁਹਾਨੂੰ ਅੱਗੇ ਵੈਰਾਈਟੀ ਹੋਰ ਵੀ ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਆ ਲੋ ਜੀ, ਕਹਿੰਦੇ ਬਾਸਕਟਾਂ ਦਾ ਸਟਾਕ ਹੋ ਗਿਆ ਤਾ ਖਤਮ, ਦੁਬਾਰਾ ਆ ਗਿਆ ਮਾਲ। ਕਹਿੰਦੇ ਇੱਕ ਨਾਲ ਦੇ ਪੰਜ ਪੰਜ ਚਾਹੀਦੇ, 10-10 ਪੀਸ ਚਾਹੀਦੇ, ਮਿਲੂੰਗੇ। ਜਿਹੜਾ ਮਰਜ਼ੀ ਰੰਗ ਲੈ ਲਿਓ, ਚਾਹੇ ਲੈ ਲਿਓ ਕੈਮਲ, ਚਾਹੇ ਲੈ ਲਿਓ ਕੌਫੀ, ਚਾਹੇ ਲੈ ਲਿਓ ਗ੍ਰੇ, ਹਰ ਇੱਕ ਕਲਰ ਮਿਲੂਗਾ, ਚਾਹੇ ਲੈ ਲਿਓ ਕਾਲਰ ਵਾਲੀ। ਰੇਟ ਕਿੰਨਾ? ਉਹੀ ਪੁਰਾਣਾ 499। ਬਾਜ਼ਾਰ ਨਾਲੋਂ ਮਾਲ ਵੇਚਣਾ ਵਧੀਆ, ਕੱਪੜਾ ਦੇਣਾ ਇੱਕ ਨੰਬਰ ਕੁਆਲਿਟੀ, ਪ੍ਰੀਮੀਅਮ ਕੁਆਲਿਟੀ ਦਾ ਮਾਲ ਆ ਸਾਰਾ। ਰੇਟਾਂ ਦੇ ਕਰਤੇ ਬੰਬ ਬਲਾਸਟ। ਆ ਲੋ ਕਰੋ ਚੈੱਕ ਗ੍ਰੇ ਰੰਗ। ਭੈਣਾਂ ਤੇ ਭਰਾਵਾਂ ਦਾ ਫੁੱਲ ਸਪੋਰਟਾਂ ਦੇ ਨਾਲ ਦੁਬਾਰਾ ਮਾਲ ਰੀਸਟਾਕ ਹੋ ਗਿਆ। 499 ਰੁਪਏ ਬਾਸਕਟ ਦਾ। ਪਹਿਲਾਂ ਬਹੁਤ ਗਾਹਕ ਮੁੜ ਗਿਆ, ਕਹਿੰਦੇ ਮਾਲ ਨਹੀਂ ਪੂਰਾ ਪਿਆ ਏਕੇ ਵਾਲਿਆਂ ਤੋਂ, ਪਰ ਐਤਕੀ ਦੁਬਾਰਾ ਫੇਰ ਰੀਸਟਾਕ ਹੋ ਗਿਆ। ਪਰ ਇਹ ਮਾਲ ਇਹ ਵੀ ਨਹੀਂ ਪੂਰਾ ਪੈਣਾ, ਮਾਲ ਇਹ ਵੀ ਪੂਰਾ ਨਹੀਂ ਪੈਣਾ। ਪਹਿਲਾ ਆਓ, ਪਹਿਲਾ ਪਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲੋ ਕੋਟ ਪੈਂਟਾਂ ਦਾ ਵੀ ਦੁਬਾਰਾ ਮਾਲ ਆ ਗਿਆ। ਰੋਜ਼ ਮਾਲ ਉਤਰ ਰਿਹਾ, ਰੋਜ਼ ਵਿਕ ਰਿਹਾ। ਰੇਟ ਕਿੰਨਾ? ਸਿਰਫ 1499 ਰੁਪਏ 3 ਪੀਸ ਕੋਟ ਪੈਂਟ, 3 ਪੀਸ ਕੋਟ ਪੈਂਟ 1499 ਰੁਪਏ ਚ। ਆ ਲੋ ਕਰੋ ਚੈੱਕ ਰੰਗ, ਰੰਗ ਵੀ ਵਾਧੂ ਦੇ ਦਾਂਗੇ, ਡਿਜ਼ਾਈਨਿੰਗਾਂ ਵੀ ਵਾਧੂ ਦੇ ਦਾਂਗੇ। ਇੱਕ ਤੇ ਇੱਕ ਡਿਜ਼ਾਈਨ, ਇੱਕ ਤੇ ਇੱਕ ਕੁਆਲਿਟੀ। ਰੇਟ ਕਿੰਨਾ? 1499। ਜਿਹੜਾ ਕਰਕੇ ਆਊਗਾ ਪੇਜ ਨੂੰ ਫੋਲੋ, ਉਹਨੂੰ ਦਵਾਂਗੇ 1399, 1399। ਰੱਬ ਵਰਗੇ ਗਾਹਕਾਂ ਦਾ ਕਰਤਾ ਫਾਇਦਾ। ਜਿੰਨੇ ਮਰਜ਼ੀ ਰੰਗ ਲੈ ਜਿਓ, ਸਟਾਕ ਕੰਨੀ ਚਾਹੇ ਇੱਕ ਵਾਰ ਨਿਗਾਹ ਵੀ ਮਰਾ ਦਿਓ, ਸਾਰੇ ਰੰਗ ਮਿਲੂਗੇ, ਸਾਰੀ ਵੈਰਾਈਟੀ ਮਿਲੂਗੀ। ਰੇਟਾਂ ਦਾ ਕਰਤਾ ਵੱਡੀ ਆਫਰ, ਵੱਡਾ ਚੈਲੰਜ। ਕੱਪੜਾ ਦਊਂਗੇ ਵਧੀਆ, ਰੇਟ ਦਊਂਗੇ ਘੱਟ। ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲੋ ਰੰਗ ਕਰ ਲੋ ਚੈੱਕ, ਸਾਰੇ ਸੋਹਣੇ ਸੋਹਣੇ ਰੰਗ ਹੈ, ਸੋਹਣੇ ਸੋਹਣੇ ਰੇਟ ਹੈ। ਆ ਲੋ ਮਾਲ ਤੁਹਾਡੇ ਸਾਹਮਣੇ ਦੇਖ ਲਓ, ਕਿੰਨੇ ਕਲਰ ਆਏ ਵੇ, ਕਿੰਨੇ ਡਿਜ਼ਾਈਨ ਆਏ ਵੇ ਆ। 3 ਪੀਸ ਕੋਟ ਪੈਂਟ ਕਰਤਾ ਸਿਰਫ। ਆ ਲੋ ਕਹਿੰਦੇ ਮਾਊਸ ਕਲਰ ਚਾਹੀਦਾ ਭਰਾਵਾਂ ਲਈ, ਆ ਲੋ ਕਰੋ ਚੈੱਕ, ਮਾਊਸ ਕਲਰ ਦਾ ਕੋਟ ਪੈਂਟ ਬਾਜ਼ਾਰ 'ਚ ਵਿਕ ਰਿਹਾ 6-6 ਹਜ਼ਾਰ, 8-8 ਹਜ਼ਾਰ ਦਾ। ਏਕੇ ਕਲੈਕਸ਼ਨ ਦੇਣਾ ਕਿੰਨੇ ਦਾ? 1399 ਰੁਪਏ ਦਾ। ਜਿਹੜਾ ਕਰਕੇ ਆਊਗਾ ਵੀਡੀਓ ਨੂੰ ਸ਼ੇਅਰ, ਪੇਜ ਨੂੰ ਕਰਕੇ ਆਊਗਾ ਫੋਲੋ, ਸਾਰੇ ਕਲਰ ਮਿਲੂਗੇ। ਚਾਹੇ ਲੈ ਲਿਓ ਗ੍ਰੇ। ਆ ਲੋ ਕਰਨ ਔਜਲੇ ਵਾਲਾ ਕਹਿੰਦੇ ਗ੍ਰੇ ਚਾਹੀਦਾ, 42 ਨੰਬਰ ਦਾ ਕੱਢ ਕੇ ਦਿਖਾ ਇੱਕ ਪੀਸ, ਮੈਂ ਪਾ ਕੇ ਵੀ ਦਿਖਾਉਂਦਾ। ਆ ਲੋ ਜੀ ਕਰੋ ਚੈੱਕ ਗ੍ਰੇ ਕਲਰ, ਕਹਿੰਦੇ ਭਰਾਵਾਂ ਦੀ ਡਿਮਾਂਡ ਤੇ ਗ੍ਰੇ ਕਲਰ ਤੁਹਾਨੂੰ ਪਾ ਕੇ ਦਿਖਾਉਂਦਾ। ਗ੍ਰੇ ਕਲਰ ਕੱਢੋ ਜੀ, ਗ੍ਰੇ।
ਆ ਲੋ ਜੀ, ਗ੍ਰੇ ਕਲਰ ਤੁਹਾਨੂੰ ਪਾ ਕੇ ਦਿਖਾ ਰਿਹਾ ਮੈਂ, ਕਰੋ ਚੈੱਕ ਗ੍ਰੇ ਕਲਰ ਵੀ ਕਿੰਨਾ, ਸੌਰੀ, ਮੋਰ ਪੰਖੀ ਕਲਰ ਹੈ ਤਾਂ। ਆ ਲੋ, ਮੋਰ ਪੰਖੀ ਕਲਰ ਚੈੱਕ ਕਰੋ, ਕਿੰਨਾ ਸੋਹਣਾ ਲੱਗਦਾ ਪਾਇਆ ਹੋਇਆ। ਇੱਕ ਨੰਬਰ ਆਰਟੀਕਲ ਹੈ, ਪ੍ਰੋਪਰ ਫਿਟਿੰਗ ਆਊਗੀ, ਸ਼ੋਲਡਰ ਤੇ ਵਧੀਆ ਕੱਪੜਾ ਲੱਗਿਆ ਹੋਇਆ ਹੈ, ਇੱਕ ਨੰਬਰ ਕੁਆਲਿਟੀ ਹੈ, ਪ੍ਰੀਮੀਅਮ ਸਟੱਫ ਰਹੂਗਾ ਸਾਰਾ। ਰੇਟਾਂ ਦਾ ਲਾਊਂਗਾ ਵੱਡਾ ਧਮਾਕਾ। ਆ ਲੋ, ਬਾਸਕਟ ਵੀ ਕਰੋ ਚੈੱਕ, ਹੁਣ ਇੱਕ ਪਾ ਕੇ ਦਿਖਾਣ ਲੱਗਾ ਤੁਹਾਨੂੰ ਬਾਸਕਟ ਵੀ ਗ੍ਰੇ ਕਲਰ ਦੀ। ਕਰੋ ਚੈੱਕ ਬਾਸਕਟ ਪਹਿਲਾਂ ਤਾਂ। ਮੇਰੇ ਆਣਾ ਹੈ ਜੀ 42 ਨੰਬਰ। ਆ ਲੋ ਜੀ, ਤੁਹਾਨੂੰ 42 ਨੰਬਰ ਹੁਣ ਪਾ ਕੇ ਦਿਖਾਣ ਲੱਗਿਆ। ਸਾਈਜ਼ ਦੇਖ ਲਿਓ ਔਰ ਫਿਟਿੰਗ ਦੇਖ ਲਿਓ, ਕਿੰਨੀ ਵਧੀਆ ਫਿਟਿੰਗ ਆਣੀ ਹੈ ਇਹਦੀ। ਆ ਲੋ, ਚਾਹੇ ਪਾ ਲਿਓ ਕੁੜਤੇ ਪਜਾਮੇ ਨਾਲ, ਚਾਹੇ ਪਾ ਲਿਓ ਪੈਂਟ ਸ਼ਰਟ ਦੇ ਨਾਲ, ਹਰ ਇੱਕ ਚੀਜ਼ ਦੇ ਨਾਲ ਪੈਣੀ ਹੈ ਇਹ ਬਾਸਕਟ। ਰੇਟ ਦਾ ਕਰਤਾ ਵੱਡਾ ਧਮਾਕਾ, ਸਿਰਫ 499, 499। ਚਾਰ ਜੇਬਾਂ ਵਾਲੀ ਫੋਰ ਪਾਕਟ ਬਾਸਕਟ ਵੀ ਕਰਤੀ 499। ਕੱਪੜਾ ਹੈਗਾ ਵਧੀਆ, ਰੇਟ ਹੋਊਗਾ ਜਾਇਜ਼, ਫਿਟਿੰਗ ਆਊਗੀ ਵਧੀਆ ਐਨ, ਇੱਕ ਨੰਬਰ ਕੁਆਲਿਟੀ ਹੋਊਗੀ, ਕੋਈ ਕੱਪੜੇ ਦੀ ਸ਼ਿਕਾਇਤ ਨਹੀਂ, ਕੋਈ ਲਾਂਭਾ ਨਹੀਂ। ਦੇਣਾ ਕਿੰਨੇ ਦਾ? 499। ਦੀਪ ਵੀਰ, ਇੱਕ ਕੋਟ ਪੈਂਟ ਕੱਢ 42 ਨੰਬਰ ਦਾ, ਹੋਰ ਦਿਖਾਈਏ। ਆ ਲੋ, ਇੱਕ ਆ ਦੇਖੋ ਕੋਟ ਪੈਂਟ, ਕਿੰਨਾ ਸੋਹਣਾ ਕਲਰ ਹੈ। ਆ ਲੋ, ਕਰੋ ਚੈੱਕ ਰੰਗ, 3 ਪੀਸ ਕੋਟ ਪੈਂਟ।
ਸਾਰੇ ਰੰਗ ਦਿਖਾਣ ਲੱਗ ਗਏ, ਰਾਤ ਲੰਘ ਜਣੀ।
ਉਹ ਹਾਂਜੀ ਹਾਂਜੀ, ਗੱਲ ਤਾਂ ਤੁਹਾਡੀ ਪੱਕੀ ਹੈ, ਸਾਰੇ ਰੰਗ ਦਿਖਾਉਂਦੇ ਦਿਖਾਉਂਦੇ ਰਾਤ ਏ ਲੰਘ ਜਾਣੀ, ਪਰ ਆਪਾਂ ਨੇ ਇੱਕ ਵਾਰ ਮੈਂ ਕਿਹਾ ਕਸਟਮਰ ਨੂੰ ਨਿਗਾਹ ਤਾਂ ਮਰਾ ਦਈਏ। ਆ ਲੋ, ਕਹਿੰਦੇ ਬਲੈਕ ਰੰਗ ਚਾਹੀਦਾ। ਆ ਲੋ, ਕਰੋ ਚੈੱਕ ਬਲੈਕ ਰੰਗ। ਆ ਲੋ, ਬਲੈਕ ਵੀ ਹੁਣ ਤੁਹਾਨੂੰ ਪਾ ਕੇ ਹੀ ਦਿਖਾ ਦਿੰਦਾ। ਕਰੋ ਚੈੱਕ ਪਹਿਲਾਂ ਬਲੈਕ ਰੰਗ ਪਾਇਆ ਹੋਇਆ ਕਿੰਨਾ ਸੋਹਣਾ ਲੱਗਦਾ। ਆ ਲੋ ਜੀ, ਕਰੋ ਚੈੱਕ, ਹੁਣ ਬਲੈਕ ਰੰਗ ਵੀ ਪਾ ਕੇ ਹੀ ਦਿਖਾਣ ਲੱਗਿਆ ਤੁਹਾਨੂੰ। ਆ ਲੋ, ਰੇਟਾਂ ਦਾ ਕਰਤਾ ਵੱਡਾ ਧਮਾਕਾ। ਆ ਲੋ, ਕਰੋ ਚੈੱਕ, ਦੇਖੋ ਬਲੈਕ ਕਲਰ ਕਿੰਨਾ ਸੋਹਣਾ ਲੱਗਦਾ ਪਾਇਆ ਵਾ। ਪ੍ਰੋਪਰ ਫਿਟਿੰਗ ਆਊਗੀ, ਬੈਕ ਤੇ ਵੀ ਪ੍ਰੋਪਰ ਫਿਟਿੰਗ ਆਊਗੀ। ਰੇਟ ਕਿੰਨਾ? ਸਿਰਫ 1499। ਜਿਹੜਾ ਕਰਕੇ ਆਊਗਾ ਪੇਜ ਨੂੰ ਫੋਲੋ, ਵੀਡੀਓ ਨੂੰ ਕਰਕੇ ਆਊਗਾ ਸ਼ੇਅਰ, ਉਹਨੂੰ ਦੇਣਾ ਕਿੰਨੇ ਦਾ? 1399, 1399।
ਸਿਰਫ 1399 ਰੁਪਏ।
ਆ ਜਾਓ, ਹੁੰਮ ਹੁਮਾ ਕੇ ਪਹੁੰਚੋ AK collection, main ਬਾਜ਼ਾਰ kurali। ਲੱਗ ਗਈ ਹੈ ਵੱਡੀ ਸੇਲ, ਵੱਡਾ ਧਮਾਕਾ, ਰੇਟਾਂ ਦਾ ਓਪਨ ਚੈਲੰਜ।